ਫੀਸ ਦੇ ਨਾਂ 'ਤੇ ਸਭ ਤੋਂ ਵੱਧ ਠੱਗੀ ਮਾਰ ਰਹੇ ਨੇ। ਇੱਕ ਫਾਈਲ ਦੇ ਵਿੱਚੋਂ 10-10 ਲੱਖ ਰੁਪਈਆ ਭਰਾਵਾ ਇਹ ਕਮਾ ਰਹੇ ਨੇ। ਹੁਣ ਆਹ ਤਾਂ ਕੁਝ ਵੀ ਨਹੀਂ ਕੀਤਾ, 17 ਲੱਖ ਰੁਪਈਆ ਨਾ ਬਾਹਰ ਗਿਆ ਨਾ ਕੁਝ ਹੋ ਰਿਹਾ, 17 ਲੱਖ ਦੀ ਠੱਗੀ ਮਰਾਈ ਬੈਠੇ ਨੇ, ਬਾਹਰ ਵੀ ਨਹੀਂ ਭੇਜਿਆ। ਇਸ ਕਰਕੇ ਇਹ ਸਥਿਤੀ ਆ, 25-30 ਲੱਖ, 30 ਲੱਖ ਦਾ ਤਾਂ ਵਿਆਜ ਹੀ ਮਹੀਨੇ ਦਾ 30,000 ਰੁਪਈਆ ਬਣਦਾ। ਇੱਥੇ ਬਹੁਤ ਕੰਮ ਹੋ ਸਕਦਾ, ਬਹੁਤ ਕੁਝ ਹੋ ਸਕਦਾ। ਮੈਂ ਇਹ ਪੰਜਾਬ ਨੂੰ, ਇਹ ਲੋਕਾਂ ਨੂੰ ਹੀ ਸਮਝਾਉਣ ਦਾ ਮਾਰਾ ਬੈਠਾ ਵੀ ਭਰਾਵੋ, ਰੌਲਾ ਪਾਈ ਜਾਂਦਾ, ਬੋਲੀ ਜਾਂਦਾ, ਇਹ ਬੋਲਣ ਦੇ ਨਾਲ, ਰੌਲਾ ਪਾਉਣ ਦੇ ਨਾਲ ਬਹੁਤ ਵੱਡਾ ਚੇਂਜ ਆਇਆ ਪੰਜਾਬ ਦੇ ਵਿੱਚ। ਇਹ ਪੰਜਾਬ ਦੇ ਵਿੱਚ ਚੇਂਜ ਇਹ ਆਇਆ ਇਸ ਚੀਜ਼ ਦੇ ਨਾਲ, ਜਾਂ ਜਿਹੜੇ ਮਰਜ਼ੀ ਕਾਲਜਾਂ 'ਚ ਜਾ ਕੇ ਦੇਖ ਲਓ, ਐਡਮਿਸ਼ਨਾਂ ਹੋਣੀਆਂ ਸ਼ੁਰੂ ਹੋ ਗਈਆਂ। 2 ਸਾਲ ਹੋ ਗਏ ਮੁੱਦੇ ਤੇ ਬੋਲਦੇ ਨੂੰ, ਕਾਲਜਾਂ 'ਚ ਨੌਜਵਾਨ ਮੁੰਡੇ ਕੁੜੀਆਂ ਪੜ੍ਹਨੀਆਂ ਸ਼ੁਰੂ ਹੋ ਗਈਆਂ। ਪਟਿਆਲੇ ਯੂਨੀਵਰਸਿਟੀ 'ਚ ਐਡਮਿਸ਼ਨਾਂ ਵੱਧ ਗਈਆਂ, ਖਾਲਸਾ ਕਾਲਜ 'ਚ ਵੱਧ ਗਈਆਂ, ਸਰਕਾਰੀ ਕਾਲਜਾਂ 'ਚ ਐਡਮਿਸ਼ਨਾਂ ਵੱਧ ਗਈਆਂ, ਬਰਨਾਲੇ ਵਾਲਿਆਂ 'ਚ ਵੱਧ ਗਈਆਂ। ਇਹ ਬੋਲਣ ਨਾਲ ਇਹ ਫਰਕ ਪਿਆ। ਇਸ ਕਰਕੇ ਕੋਈ ਵੀ ਇੱਥੇ ਭਕਾਈ ਕੁੱਤਿਆਂ ਵਾਲੀ ਬਹੁਤ ਮਾਰਦੇ ਨੇ। ਕੁੱਤਿਆਂ ਵਾਲੀ ਭਕਾਈ ਤਾਂ ਇੰਨਾ ਮਾਰਦੇ ਨੇ, ਮੈਂ ਕਹਿਣਾ ਬਹੁਤ ਐਡਾ ਦੋ 10-20 ਕੁ ਬੰਦੇ ਨੇਗੇ ਜਿਹੜੇ ਉਹਨਾਂ ਨੇ ਮੇਰੇ ਖਿਲਾਫ ਭਕਾਈ ਮਾਰਨੀ ਹੈ। ਮੈਨੂੰ ਉਹਨਾਂ ਦੀ ਭਕਾਈ ਨਾਲ ਕੋਈ ਅਸਰ ਨਹੀਂ ਪੈਂਦਾ। ਉਹਨਾਂ ਦੇ ਮਗਰ ਉਹਨਾਂ ਦੇ ਘਰੇ ਕੋਈ ਪੰਜ ਬੰਦੇ ਨਹੀਂ ਬਹਿੰਦੇ, ਮੇਰੇ ਘਰੇ ਆ ਕੇ ਇੰਨੇ ਲੋਕ ਬਹਿੰਦੇ ਨੇ। ਜੇ ਇਮਾਨਦਾਰੀ ਹੈ ਤਾਂ ਹੀ ਹੈ, ਜੇ ਕਿਸੇ ਨਾਲ ਖੜ੍ਹਾ ਤਾਂ ਹੀ ਹੈ। ਕੁੱਤਿਆਂ ਵਾਲੀ ਭਕਾਈ ਮੇਰੇ ਨਾਲ, ਮੈਂ ਕਹਿਣਾ ਨਾ, ਜਿਹੜੇ ਕੁੱਤਿਆਂ ਵਾਲੀ ਭਕਾਈ ਇਕੱਲੇ ਇੱਕ ਵੀਡੀਓ 'ਚ ਬਹਿ ਕੇ ਮਾਰਨੇ, ਮੇਰੇ ਨਾਲ ਸਾਹਮਣੇ 5 ਮਿੰਟ ਬੈਠ ਕੇ ਗੱਲ ਕਰਕੇ ਦੇਖੋ। 5 ਮਿੰਟ ਮੇਰੇ ਨਾਲ ਬੈਠ ਕੇ ਨਾ ਕੋਈ ਲੀਡਰ ਗੱਲ ਕਰ ਸਕਦਾ, ਨਾ ਕੋਈ ਜਿਹੜਾ ਕੁੱਤੇ ਭਕਾਈ ਮਾਰਨ ਵਾਲਾ ਗੱਲ ਕਰ ਸਕਦਾ। 5 ਮਿੰਟ ਮੇਰੇ ਨਾਲ ਬੈਠ ਕੇ ਬੰਦਾ ਗੱਲ ਕਰ ਲੇ, ਐਸੀ ਮੇਰੇ ਗੱਲਾਂ ਦਾ ਕੋਈ ਜਵਾਬ ਨਹੀਂ ਦੇ ਸਕਦਾ, ਕਿਸੇ ਕੋਲੇ ਜਵਾਬ ਨਹੀਂ ਹੈਗਾ ਮੇਰੀਆਂ ਗੱਲਾਂ ਦਾ। ਸਾਲਿਆਂ ਪਿੱਛੇ ਪੰਜ ਬੰਦੇ ਤੁਰਦੇ ਨਹੀਂ, ਮੈਂ ਦੇਖਿਆ ਕਿਤੇ ਕਿਸੇ ਨੇ ਵੀਡੀਓ ਚੱਕ ਕੇ ਚੜ੍ਹਾ ਤੀ, ਕਿਸੇ ਕਿਸੇ ਨੇ, ਦੋ ਚਾਰ ਠੱਗਾਂ ਨੇ ਜਿਹੜੇ ਏਜੰਟ ਇਕੱਠੇ ਹੋਏ ਨੇ, ਸਾਰੇ ਠੱਗ ਹੁਣ ਜਨਾਨੀਆਂ ਨੂੰ ਲੈ ਕੇ ਐਂ ਕਢਾ ਕੇ ਉਹਨਾਂ ਨੂੰ ਕਰਾ ਕਰੀ ਜਾਂਦੇ ਨੇ। 5 ਮਿੰਟ ਬੈਠ ਕੇ ਗੱਲ ਕਰਕੇ ਦੇਖੇ, ਜਿਹੜਾ ਮਰਜ਼ੀ ਏਜੰਟ ਨੂੰ ਚੈਲੰਜ ਆ, ਮੀਡੀਆ ਬਿਠਾ ਲੇ, ਕੋਈ ਵੀ ਬੰਦਾ, ਕਿਸੇ ਵੀ ਸਰਕਾਰੀ ਬੰਦਾ ਮੀਡੀਆ ਬਿਠਾ ਲੇ, ਮੇਰੇ ਨਾਲ ਬੈਠ ਕੇ ਮੇਰੇ ਗੱਲਾਂ ਦਾ ਜਵਾਬ ਦੇਵੇ। ਇਹ ਚੀਜ਼ ਹੁੰਦੀ ਹੈ, ਇਸ ਕਰਕੇ ਇਹ ਚੀਜ਼ ਹੈ। ਰੋਟੀ ਆ ਗਈ?
ਓਕੇ ਸਰ ਜੀ।
ਰੋਟੀ ਜਿਹਨੇ ਛਕਣੀ ਆ, ਪ੍ਰਸ਼ਾਦਾ ਪਾਣੀ ਛਕਣਾ, ਛਕ ਕੇ ਜਾਇਓ। ਤੇ ਇਸ ਕਰਕੇ ਨਾ ਮੈਂ ਜਿਹੜਾ ਤੁਹਾਨੂੰ ਸਮਝਾਉਣਾ ਚਾਹੁੰਦਾ ਤੇ ਤੁਸੀਂ ਇਹ ਸਾਰੀਆਂ ਮੇਰੀਆਂ ਗੱਲਾਂ ਨੂੰ ਮੰਨੋ। ਮੈਂ ਤੁਹਾਨੂੰ ਸਮਝਾਈ ਨਾ ਕਿ ਮੈਂ ਚਾਹੁੰਦਾ ਕਿ ਇੱਥੇ ਸਾਡੇ ਧੀਆਂ ਮਾਂ ਪੁੱਤ ਜਿਹੜੇ ਆਪਣੇ ਬੱਚਿਆਂ ਕੋਲੇ, ਬੱਚੇ ਆਪਦੇ ਮਾਂ ਪਿਓ ਕੋਲੇ ਰਹਿਣ। ਆਪਾਂ ਰੋਟੀ ਖਾਂਦੇ ਖਾਂਦੇ ਚੰਗੀ, ਆਪਾਂ 30 ਲੱਖ ਰੁਪਏ ਜਿਹਦੇ ਘਰੋਂ ਵਗ ਗਿਆ, ਪੱਲੇ ਕੀ ਰਹਿ ਗਿਆ? ਜਿਹਦੇ ਘਰੇ ਚੰਗੀ ਰੋਟੀ ਚੱਲਦੀ ਆ, ਉਧਰੋਂ ਬੰਦ ਆ, ਉਰੋਂ ਬੰਦ ਆ।
ਇਧਰੋਂ ਕਰਤਾ ਜੀ ਬੰਦ ਬਈ ਫਿਰ
ਜਿਹਦੇ ਘਰੋਂ 30 ਲੱਖ ਰੁਪਏ ਚੱਲ ਗਿਆ, ਉਹਦਾ ਕੀ ਰਹਿ ਗਿਆ? 30 ਲੱਖ ਰੁਪਏ ਪੰਡ ਰੁਪਈਆਂ ਦੀ ਹੈ।
ਕੀ ਮਸਲਾ?
ਸਮਝਾਉਣਾ ਮੇਰਾ ਏਜੰਟ ਨਾਲ ਕਰੀਏ ਗੱਲ ਤਾਂ ਯਾਰ, ਉਹ ਕਹਿੰਦਾ ਦਫ਼ਤਰ ਭੇਜ ਦੇ।
ਤੁਹਾਡਾ ਕੀ ਬਾਈ?
ਹੁਣ ਯੂਕੇ ਦੇ ਵਿੱਚ ਕੋਈ ਕੰਮ ਮਿਲਿਆ ਹੋਇਆ ਜਵਾਕਾਂ ਨੂੰ? ਯੂਕੇ ਦੇ ਵਿੱਚ ਕੰਮ ਮਿਲਿਆ ਹੋਇਆ?
ਉਧਰ ਹੀ ਨਾ ਕੁਰਸੀ ਉਹ ਵੀ।
ਉਹਨਾਂ ਨੂੰ ਐਂ ਕਹਿ ਕੇ ਪੈਸੇ ਕਮਾ ਕੇ ਮੇਰੇ ਜਿਹੜੇ ਭੇਜੇ ਨੇ, ਪਹਿਲਾਂ ਇੱਧਰ ਭੇਜੋ। ਜਿਹੜੇ ਕਹਿੰਦੇ ਮੈਂ ਦਿੱਤੇ ਨੇ, ਮੈਨੂੰ ਪੈਸੇ ਕਮਾ ਕੇ ਭੇਜੋ, ਉਹਨਾਂ ਨੂੰ ਇੱਕ ਗੱਲ ਕਹਿ, ਕਹਿੰਦਾ ਆਪਦੇ ਬਾਅਦ 'ਚ ਇੱਧਰ ਖਰਚੇ ਖੁਰਚੇ ਕਰਿਓ। ਉਹ ਕਹਿਣਗੇ ਹੁਣ ਅਸੀਂ ਐਂ ਕਰਦੇ ਹਾਂ, ਜੋ ਕਰਦੇ ਹਾਂ, ਉਹਨਾਂ ਨੂੰ ਕਹਿੰਦੇ ਪਹਿਲਾਂ ਮੇਰੇ ਪੈਸੇ ਕਮਾ ਕੇ ਇੱਧਰ ਭੇਜੋ, ਫਿਰ ਇਹਨਾਂ ਨੂੰ ਸੇਕ ਲੱਗੂ, ਫਿਰ ਇਹ ਐਂ ਕਰਨ ਨੂੰ ਹਟਣਗੇ। ਮੇਰੇ ਕਹਿੰਦੇ ਪੈਸੇ ਕਮਾ ਕੇ ਭੇਜੋ ਇਹਨਾਂ ਨੂੰ, ਜਿੰਨੇ ਵੀ ਹੈਗੇ ਨੇ।
ਸਮਝਾ ਰਿਹਾ, ਤੁਹਾਡੀ ਉਹ ਗੱਲ ਸਮਝ ਨਹੀਂ ਆ ਰਹੀ। ਮੈਂ ਇਹ ਗੱਲ ਸਮਝਾ ਰਿਹਾ ਸਾਰੇ ਪੰਜਾਬ ਨੂੰ ਹੀ ਕਿ ਜਿਹੜਾ ਯੂਕੇ ਆ, ਯੂਕੇ ਇਹਨਾਂ ਦੇ ਥਾਂ ਤੇ ਨਾਂ ਤੇ ਬਹੁਤ ਠੱਗੀ ਵੱਜ ਰਹੀ ਹੈ, ਠੀਕ ਹੈ ਨਾ ਗੱਲ? ਜਿਹੜੀ ਠੱਗੀ ਆ ਨਾ ਯੂਕੇ ਦੇ ਨਾਂ ਤੇ, ਇਹ ਕੁਛ ਨਹੀਂ, 25-30 ਲੱਖ ਰੁਪਈਆ ਤੁਸੀਂ ਮੁੰਡੇ ਕੁੜੀ ਨੂੰ ਦੇ ਕੇ ਬਾਹਰ ਭੇਜਤਾ, ਕੋਈ ਪੱਕਾ ਨਹੀਂ ਹੋਣਾ, ਨਾ ਪੈਸੇ ਉਹ ਕਮਾ ਸਕਦਾ। ਇੱਕ ਤਾਂ ਥੋੜ੍ਹੇ ਜਿਹਾ ਆਪ ਸਿਆਣੇ ਹੋ। ਦੂਜੀ ਗੱਲ ਇਹ ਮੈਂ ਕਹਿਣਾ ਵੀ ਜਿਹੜੇ ਠੱਗ ਨੇਗੇ, ਇਹਨਾਂ ਠੱਗਾਂ ਨਾਲ ਥੋੜ੍ਹਾ ਜਿਹਾ ਜਿਸ ਪ੍ਰਕਾਰ ਆਪਾਂ ਚਾਹ ਰਹੇ ਹਾਂ, ਦੇਖੋ ਇੱਥੇ ਬੈਠੇ ਹਾਂ, ਲੋਕਾਂ ਦੀਆਂ ਸਮੱਸਿਆਵਾਂ ਸੁਣੀ ਜਾਂਦੇ ਹਾਂ, ਕਿੰਨਿਆਂ ਦੇ ਹੱਲ ਕਰਾਈ ਜਾਂਦੇ ਹਾਂ, ਪਰ ਮੈਂ ਇਹ ਕਹਿਣਾ ਵੀ ਠੱਗਾਂ ਦੇ ਨਾਲ ਜਿਹੜੇ ਇਹ ਠੱਗ ਨੇਗੇ, ਇਹਨਾਂ ਨੂੰ ਟਕਰਾਅ ਇਹਨਾਂ ਨਾਲ ਪੈਦਾ ਕਰਨਾ, ਇਹਨਾਂ ਨੂੰ ਸਬਕ ਸਿਖਾਉਣਾ ਬੜਾ ਜ਼ਰੂਰੀ ਆ। ਪਤਾ ਕੀ ਗੱਲ ਆ, ਕੋਈ ਠੱਗ, ਚੋਰ ਤੇ ਕੋਈ ਅਣਖੀ, ਇਹਨਾਂ ਸਾਰੇ ਬੰਦਿਆਂ 'ਚ ਫਰਕ ਹੁੰਦਾ। ਠੱਗ ਜਿਹੜਾ ਹੁੰਦਾ ਕਦੇ ਵਾਸਤੇ ਦਲੇਰ ਨਹੀਂ ਹੁੰਦਾ। ਠੱਗ ਜਿਹੜਾ ਹੁੰਦਾ, ਠੱਗ ਤਾਂ ਬਸ ਠੱਗੀ ਮਾਰੀ ਭੱਜ ਗਿਆ, ਠੱਗੀ ਮਾਰੀ ਭੱਜ ਗਿਆ, ਉਹ ਕਦੇ ਦਲੇਰ ਨਹੀਂ ਹੁੰਦਾ। ਜਿੰਨੇ ਵੀ ਇਹ ਠੱਗ ਨੇਗੇ, ਇਹਨਾਂ ਠੱਗਾਂ ਨੂੰ ਸਬਕ ਸਿਖਾਉਣਾ ਬੜਾ ਜ਼ਰੂਰੀ ਹੈ। ਇਹਨਾਂ ਨਾਲ ਟਕਰਾਅ ਪੈਦਾ ਕਰਨਾ, ਇਹਨਾਂ ਦੇ ਨਾਲ ਇਹਨਾਂ ਦੇ ਛਿੱਤਰ ਪਰੇਡ ਕਰਨਾ ਬੜਾ ਜ਼ਰੂਰੀ ਹੈ। ਤੇ ਕੀ ਕਰਦੇ ਨੇ ਹੁਣ, ਜਿਵੇਂ ਆਹ ਪਰਿਵਾਰ ਬੈਠਾ ਹੈ, ਇਹ ਗਾਹਾਂ ਜਾ ਕੇ ਹਾਈ ਕੋਰਟ 'ਚ ਜਾ ਕੇ ਦੇ ਆਉਂਦੇ ਨੇ, ਕਿਤੇ ਜਾ ਕੇ ਵਕੀਲਾਂ ਨੂੰ ਸਮਨ ਭੇਜਦੇ ਨੇ, ਉਹਨਾਂ ਦੇ ਨਾਲ ਕੁਝ ਨਹੀਂ ਹੁੰਦਾ। ਇਸ ਕਰਕੇ ਇਹ ਠੱਗਾਂ ਨੂੰ ਸਬਕ ਸਿਖਾਉਣਾ, ਇਹਨਾਂ ਦੇ ਨਾਲ ਲੜਨਾ ਬੜਾ ਜ਼ਰੂਰੀ ਹੈ। ਹੁਣ ਜਿੰਨੇ ਵੀ ਠੱਗ ਨੇਗੇ ਸਾਰੇ ਪੰਜਾਬ ਦੇ, ਮੈਂ ਤਾਂ ਇੱਕ ਥਾਂ ਤੇ 2 ਸਾਲ ਹੋ ਗਏ ਬੋਲਦਿਆਂ ਨੂੰ, ਅੱਡੀ ਚੋਟੀ ਦਾ ਜ਼ੋਰ ਲਾ ਲੈਣੇ ਨੇ ਵੀਡੀਓ ਪਾ ਪਾ ਕੇ, ਭਾਨਾ ਆਇਆ, ਭਾਨਾ ਜਾਓ ਆ, ਮੇਰੇ ਖਿਲਾਫ ਕੋਈ ਸਬੂਤ ਪੇਸ਼ ਕਰ ਸਕੇ ਨੇ?